ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਿਲਾਸਪੁਰ ਦੇ ਵਿੱਚ, ਤੇ ਬਿਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਇੱਕ ਵੱਡਾ ਪਿੰਡ ਆ, ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਜਾਣਿਆ ਪਹਿਚਾਣਿਆ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਭਾਈ ਦੇ ਕੋਲੇ ਮੌਜੂਦ ਆ, ਦੋ ਬੂਰੇ ਨੀਲੀ ਰਾਵੀ ਦੇ, ਇੱਕ ਕੱਟੀ ਤੇ ਇੱਕ ਕੱਟਾ, ਜੋੜਾ ਬਣੂਗਾ ਤੁਹਾਡਾ ਕਮਾਲ। ਤੇ ਇੱਕ ਫਿਰ ਬਈ ਇਹਨੂੰ ਕਰ ਦਿਓ, ਮੈਂ ਇਹਨੂੰ ਕੰਧ ਵਾਲੇ ਪਾਸੇ, ਇੱਕ ਤੁਹਾਡੇ ਪਸੰਦ ਦੀ ਔਰ ਨੀਲੀ ਰਾਵੀ ਦੀ ਤੋਕੜ ਗੱਬਣ ਚੈੱਕ ਪਾਸ ਮੱਝ ਬਾ ਕਮਾਲ ਮੈਂ ਵਿਖਾਉਣੀ ਆ ਮਿੱਤਰੋ। ਬਾਈ ਦੇ ਘਰ ਦੀ ਮੈਂ ਆ, ਚੰਗਾ ਦੁੱਧ ਮੈਂ ਦਿੰਦੀ ਆ ਕਰਮ ਵਾਲੀ, ਚੰਗੀ ਬਰੀਡ ਦੀ, ਚੰਗੀ ਨਸਲ ਦੀ, ਚੰਗੇ ਘਰਾਣੇ ਦੀ, ਚੰਗੇ ਟਿਕਾਣੇ ਦੀ। ਮੈਂ ਤੁਹਾਡੇ ਲਈ ਤੋਕੜ ਗੱਬਣ ਚੈੱਕ ਪਾਸ ਲੈ ਕੇ ਆਇਆ, ਕਿਉਂਕਿ ਤੁਹਾਡੀਆਂ ਬਹੁਤ ਫੋਨ ਕਾਲਾਂ ਆਉਂਦੀਆਂ ਸੀ ਵੀ ਕੋਈ ਤੋਕੜ ਗੱਬਣ ਚੈੱਕ ਪਾਸ ਮੱਝ ਦਿਖਾਓ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੀ ਚੱਲਿਓ। ਹੋਰ ਸਿਹਤਾਂ ਜੀ?
ਬਸ ਕਿਰਪਾ ਮਾਲਕ ਦੀ, ਐਨ ਗੁਰੂ ਦੀ ਜੋ ਰਜਾ ਵਸਲ ਦੀ ਰਜਾ ਚ ਆ, ਠੀਕ ਹੈ।
ਸ਼ੁਕਰ ਆ ਪਰਮਾਤਮਾ ਦਾ। ਹਾਂਜੀ, ਅੱਛਾ ਬਾਈ, ਫਿਰ ਕੰਮ ਥੋੜਾ ਜਿਹਾ ਸਲੋ ਕਰਤਾ ਸੀ ਕਾਰਨ?
ਸਲੋ ਆਇਆ ਵੀ ਰੁੱਤ ਥੋੜੀ ਐ ਵੀ ਮੌਸਮ ਸਿਆਲ ਦਾ ਹੈ ਤੇ ਬਾਕੀ ਬਾਹਰ ਅੰਦਰ ਜਾਏ ਬਿਨਾਂ ਵੀ ਨਹੀਂ ਸਰਦਾ, ਬਾਕੀ ਪਸ਼ੂਆਂ ਦਾ ਰੁਝਾਨ ਘਰ ਦਾ ਜ਼ਿਆਦੇ ਆ, ਉਹਦਾ ਕਰਕੇ ਥੋੜਾ ਜਿਹਾ ਹਾਂ ਹਾਂ ਨੁਕਸਾਨ ਵੀ ਹੈ, ਫਿੱਕਾ ਪੈ ਜਾਂਦਾ।
ਹੂੰ, ਬਾਹਰ ਅੰਦਰ ਜਾਏ, ਹੂੰ, ਜਾਨਵਰ ਇੱਕ ਦੋ ਨੁਕਸਾਨ ਵੀ ਹੋ ਗਏ, ਉਹ ਮਨ ਜਿਹਾ ਫਿੱਕਾ ਪੈ ਜਾਂਦਾ।
ਹਾਂ ਹਾਂ, ਮਾਲ ਦਾ ਕੰਮ ਹੁੰਦਾ ਇਹ
ਹੂੰ ਹੂੰ ਚਲੋ ਕੋਈ ਗੱਲ ਨਹੀਂ ਬਾਈ, ਇਹ ਜ਼ਿੰਦਗੀ ਦਾ ਹਿੱਸਾ ਆਪਣੇ ਦਾ, ਹਨਾ।
ਹਿੱਸਾ। ਹਾਂਜੀ ਹਾਂ,
ਤੇ ਬਾਈ ਫਿਰ ਇਹ ਜਿਹੜੀ ਮੱਝ ਤੋਕੜ ਗੱਭਣ ਕਿੰਨੇ ਚਿਰ ਦੀ ਗੱਭਣ ਆ?
ਇਹ ਆ ਦਸ ਤਰੀਕ ਨੂੰ ਦੋ ਮਹੀਨਿਆਂ ਦੀ ਗੱਭਣ ਹੋਈ ਆ, ਤੀਜਾ ਮਹੀਨਾ ਲੱਗ ਗਿਆ, ਚੈੱਕ ਪਾਸ ਹੋ ਗਈ।
ਦਸ ਤਰੀਕ ਨੂੰ ਚੈੱਕ ਪਾਸ ਹੋ ਗਈ ਹੈ।
ਅੱਜ ਇਹ ਦੋ ਮਹੀਨੇ ਤੇ ਤਿੰਨਾਂ ਚਾਰਾਂ ਦਿਨਾਂ ਦੀ ਗੱਭਣ ਹੋਈ ਆ।
ਠੀਕ ਹੈ ਬਾਈ। ਅੱਛਾ, ਕਿਹੜੇ ਕਰਾਤੀ ਸੀ ਸਾਣ ਤੋਂ?
ਇਹ ਮਾਲੀ ਆਪਣੇ ਪਿੰਡ ਹੀ ਸੀਗਾ।
ਠੀਕ, ਨੀਲੀ ਦਾ ਹੀ ਸੀ ਜੀ?
ਨਹੀਂ, ਉਹ ਆਪਾਂ ਇਹ ਨਹੀਂ ਕੱਲ ਨੂੰ ਬੱਚਾ ਦੇਣਾ ਇਹਨੇ, ਬੰਦਾ ਕਹਿੰਦਾ ਝੂਠ ਮਾਰ ਕੇ ਦਿੱਤੀ ਗੱਲ ਹਨਾ।
ਹਾਂ ਹਾਂਜੀ ਬਿਲਕੁਲ, ਹਾਂਜੀ
ਨਹੀਂ, ਕਿਉਂਕਿ ਪਿਛਲੇ ਸੂਏ ਆਪਾਂ ਮੈਂ ਇਹ ਚੋਈ ਹੈ, ਪਿਛਲੇ ਸੂਏ ਵੀ ਇਹ ਮੰਨ ਲਓ ਸੀਮਨ ਤੇ ਮੈਂ ਆਪਾਂ ਇੱਕ ਦੋ ਵਾਰੀ ਭਰਾਇਆ, ਜਾਣੀ ਮੈਂ ਸੀਮਨ ਤੇ ਨਹੀਂ ਰਹੀ, ਨਹੀਂ ਹੁੰਦੀ।
ਠੀਕ ਆ। ਗੱਭ ਨਹੀਂ ਹੁੰਦੀ ਸੀਮਨ ਤੇ। ਠੀਕ ਹੈ ਜੀ,
ਤੇ ਮਾਲੀ ਆਇਆ, ਮਾਲੀ ਨੀਲੀ ਦਾ ਸਾਨੂੰ ਕੋਈ ਉਦਮ ਨਾ ਟੱਕਰਿਆ, ਠੀਕ ਆ।
ਠੀਕ ਹੈ ਬਾਈ,
ਤੇ ਮੈਂ ਮਾਲੀ ਤੋਂ ਬਣੀ ਬਸ ਹਿਲਦੀ ਨਹੀਂ, ਪਹਿਲੀ ਵਾਰ ਉਦੋਂ ਹੀ ਰਹਿ ਜਾਂਦੀ ਹੈ ਤੇ ਮਾਲੀ ਤੋਂ ਹੀ ਐਤਕੀ ਗੱਭਣ ਹੋਈ,
ਠੀਕ ਹੈ ਬਾਈ। ਬੱਚੇ ਬੱਚੇ ਜਿਹੜੇ ਉਹ ਲਾਉਂਦੀ ਆ, ਉਹ ਮਤਲਬ ਮਾਲੀ ਤੇ ਹੀ ਲਾਉਂਦੀ ਆ,
ਮਾਲੀ ਤੇ ਹੀ ਲਾਉਂਦੀ ਆ। ਉਹ ਗਾਹਾਂ ਜਿਹੜਾ ਵੀ ਭਰਾ ਜਿਵੇਂ ਲਿਜਾਊਗਾ ਮੰਨ ਲਾ, ਬਰੀਡ ਤਿਆਰ ਕਰ ਸਕਦੀ ਹੈ, ਮੈਂ ਕੋਈ ਦਿੱਕਤ ਨਹੀਂ, ਬੱਚੇ ਜਾਣੀ ਮਾਲੀ ਤੇ ਹੀ ਲਿਜਾਂਦੀ,
ਬਰੀਡ ਤਿਆਰ ਕਰਨੀ ਤੇ। ਠੀਕ ਹੈ ਬਾਈ, ਠੀਕ ਹੈ। ਐਤਕੀ ਮੰਨ ਲਓ ਕਾਲੇ ਸਣ ਤੋਂ ਹੀ ਗੱਭਣ, ਚੰਗਾ ਵਾ ਸਣ ਵੈਸੇ?
ਕਾਲੇ ਤੋਂ ਹੀ ਗੱਭਣ। ਹਾਂ, ਮਾਲੀ ਬਹੁਤ ਚੰਗਾ, ਬਹੁਤ ਨਜਾਇਜ਼ ਚੰਗਾ, ਜਾਣੀ ਹੈ ਕਾਲੇ ਤੋਂ ਹੀ ਗੱਭਣਾ।
ਹਾਂ ਠੀਕ ਆ ਬਾਈ। ਅੱਛਾ ਬਾਈ, ਤੇ ਇਹ ਫਿਰ ਹੁਣ ਦੁੱਧ ਦਿੰਦੀ ਆ ਦੋਵਾਂ ਡੰਗਾਂ ਦਾ?
ਦੁੱਧ ਇਹ ਦਿੰਦੀ ਪੰਜ ਕਿਲੋ ਦੋਨਾਂ ਟਾਈਮਾਂ।
ਠੀਕ ਆ। ਸੀਲ ਚੋਣ ਚਾਣ ਨੂੰ?
ਚੋਣ ਨੂੰ ਆਇਆ ਵੀ ਆਪਣੇ ਘਰੇ ਤਾਂ ਸੀਲ ਹੀ ਆ, ਅਗਲੇ ਦੇ ਘਰੇ ਜਾ ਕੇ ਵੇਖ ਤੋਕੜ ਮੈਂ ਆ, ਠੀਕ ਹੈ।
ਠੀਕ ਆ, ਅਗਲੇ ਦੇ ਘਰੇ ਕਰ ਸਕਦੇ ਗੱਭਣ ਤੋਂ, ਸਹੀ ਗੱਲ ਆ ਜੀ।
ਹੁਣ ਗੱਭਣ ਹੋਈ ਵੀ ਆ, ਬਾਕੀ ਇਹ ਅਸੀਂ ਲੇਟ ਵੀ ਥੋੜਾ ਜਿਹਾ ਆਏ ਆ ਵੀ ਮਾਲੀ ਨਾ ਮਿਲਣ ਦੇ ਕਾਰਨ ਸਾਨੂੰ ਵੱਤ ਸਿਰ ਦਾ, ਤਾਂ ਮੈਂ ਨੂੰ ਕਿਉਂਕਿ ਤੂੰ ਆਉਂਦਾ ਹੀ ਰਿਹਾ, ਇਹ ਪਿਛਲਾ ਸਾਲ ਹੀ ਹੋ ਗਿਆ ਮੈਂ ਸੂਈ ਨੂੰ।
ਹਾਂ ਠੀਕ ਹੈ। ਇਹਨੇ ਤਾਜੀ ਨੇ ਦੁੱਧ ਕਿੰਨਾ ਦਿੱਤਾ ਸੀ ਬਈ ਆਪਣਾ?
ਤਾਜੀ ਨੇ ਨੇ ਤੇਰਾਂ ਕਿਲੋ ਦੁੱਧ ਕਰ ਗਈ ਸੀ, ਉਦੋਂ ਇਹਦਾ ਮਹੀਨੇ ਬਾਅਦ ਬੱਚਾ ਮਰ ਗਿਆ ਸੀ।
ਠੀਕ ਆ, ਵੀ ਮੰਨ ਲਾ ਪੀ।
ਬੱਚਾ ਮਰ ਕੇ ਤੋਂ ਬਾਅਦ ਮੈਂ ਇਹਨੂੰ ਜਾਣੀ ਬੁਖਾਰ ਬਖੂਰ ਵੀ ਚੜਿਆ, ਰੁਲੀ ਵੀ ਰਹੀ ਹੈ।
ਹੂੰ ਫਿਰ ਵੀ ਦਸ ਕਿਲੋ ਤੇ ਚੱਲੀ ਗਏ।
ਫਿਰ ਫਿਰ ਦਸ ਕਿਲੋ ਤੇ ਬਾਅਦ ਚ ਚੱਲੀ ਗਈ।
ਠੀਕ ਆ ਬਾਈ, ਫਿਰ ਰੇਟ ਬਾਈ ਅੱਜ ਫਿਰ ਕਿੰਨੇ ਦੀ ਦੇ ਦਈਏ?
ਰੇਟ ਸੱਠ ਹਜ਼ਾਰ ਦੀ ਦੇ ਦਈਏ ਅੱਜ।
ਦੇ ਦੇ ਯਾਰ ਫਿਰ ਤਾਂ ਕੋਈ, ਮੈਂ ਤਾਂ ਕਿਹਾ ਵੱਧ ਮੰਗੇਗਾ ਯਾਰ।
ਨਹੀਂ, ਸੱਠ ਹਜ਼ਾਰ ਦੀ ਦੇ ਦੇ, ਮਾਨ ਤਾਂ ਥੋੜਾ ਬਹੁਤਾ ਕੋਈ ਗੱਲ ਨਹੀਂ, ਇਹ ਵੀ ਕਰਦੇ ਆ।
ਠੀਕ ਆ ਬਾਈ, ਠੀਕ ਆ ਬਾਈ। ਤੋਰੀ ਬਾਈ, ਕੱਢੀ ਕੱਢੀ ਬਾਹਰ ਬਾਈ, ਇਹਨੂੰ ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਬਾਈ ਇਹਦਾ ਸੱਠ ਹਜ਼ਾਰ ਦੀ ਦੇ ਦਿਆਂਗੇ, ਮੈਂ ਟਿਕਾਣੇ ਦੀ ਆ, ਮਾਣ ਤਾਣ ਵੀ ਕਰ ਦੂਗਾ ਬਾਈ। ਤੇ ਪੰਜ ਕਿਲੋ ਦੁੱਧ, ਵੱਡੀ ਵੱਡੀ ਮੈਂ ਆ ਯਾਰ। ਹੁਣ ਦੱਸੋ ਭਰਾਵੋ, ਕਿਉਂਕਿ ਤੁਹਾਨੂੰ ਵੀ ਪਤਾ ਯਾਰ ਬਾਈ, ਅੱਜ ਕੱਲ ਜੇ ਗੱਬਣ ਝੋਟੀ ਹੋਵੇ ਤਾਂ ਪਚਵੰਜਾ ਹਜ਼ਾਰ ਦੀ ਆਪਾਂ ਉਹ ਲੈਂਦੇ, ਉਹ ਦੁੱਧ ਵੀ ਨਹੀਂ ਦਿੰਦੀ ਹੁੰਦੀ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਮਾਰਕਿੰਗ ਮੂਰਕਿੰਗ ਕਮਾਲ, ਚਾਰੇ ਪੈਰਾਂ ਦੇ ਨਿਸ਼ਾਨ ਹੈਗੇ, ਦੋਵਾਂ ਤੇ ਹੈਗੇ, ਮੂਹਰੇ ਤੱਕ ਨਹੀਂ ਬਾਈ?
ਚਲ।
ਇੱਕ ਤੇ ਹੈਗਾ, ਇੱਕ ਤੇ ਹੈ ਨਹੀਂ।
ਇੱਕ ਤੇ ਨਹੀਂ, ਮਗਰ ਲਿਆ ਦੋਵਾਂ ਤੇ ਹੈਗੇ ਆ।
ਮਗਰ ਲੈਂਦੇ ਤਾਂ
ਮੂੰਹ ਮੱਥਾ ਨੇੜੇ ਕਰਕੇ ਵਿਖਾਇਆ ਪੁੱਤ ਜਾ ਬੜਾ ਨਜ਼ਦੀਕ ਤੋਂ। ਆਹ ਵੇਖੋ, ਟੇਢੇ ਕੱਟ ਦੇ ਵਿੱਚ ਆ ਹਨਾ।
ਬੰਨ ਦਿਓ ਜੀ।
ਬੰਨਦੇ ਬਾਈ, ਇੱਥੇ ਹੀ ਬੰਨਦੇ ਪਏ। ਲੇਵਾ ਲੂਵਾ ਚੰਗਾ, ਥੱਲੋਂ ਸਾਫ ਸੁਥਰੀ ਹੈ ਜਿੰਨੀ ਹੈਗੀ ਆ ਬਾਈ। ਤੇ ਬਾਈ ਸੱਠ ਹਜ਼ਾਰ ਦੀ ਵਿੱਚ ਕੋਈ ਨਹੀਂ ਆਉਂਦਾ ਬਾਈ, ਚੰਗੀ ਆ ਮੈਂ ਯਾਰ। ਯੂਜ਼ ਕਰ ਲਾ ਦੋ ਮਿੰਟ, ਫਿਰ ਕਰ ਦੇਂਗਾ ਭਰਾਵਾਂ ਦਾ।
ਹਾਂ, ਜ਼ਰੂਰ ਕਰਦਾ ਜੀ, ਕੋਈ ਗੱਲ।
ਠੀਕ ਆ ਬਾਈ। ਅੱਛਾ, ਇਹ ਤਾਂ ਹੋ ਗਈ ਇੱਕ ਨੰਬਰ ਤੇ ਬਾਈ, ਤੇ ਜਿਹੜੀ ਬਾਈ ਦੋ ਨੰਬਰ ਤੇ ਇਹ ਕੱਟਾ ਬਾਈ, ਇਹ ਕਿੰਨੇ ਚਿਰ ਦਾ ਬਾਈ?
ਹਾਂਜੀ, ਇਹ ਕੱਟਾ ਗਾ। ਇਹ ਮੰਨ ਲਾ ਹੈਗਾ ਤੇਰਾਂ ਚੌਦਾਂ ਤੇਰਾਂ ਕੁ ਮਹੀਨਿਆਂ ਦਾ ਹੋਊ, ਤੇਰਾਂ ਤੇਰਾਂ ਚੌਦਾਂ ਮਹੀਨੇ ਦਾ ਹੈ।
ਤੇਰਾਂ ਮਹੀਨਿਆਂ ਦਾ ਹੈ। ਠੀਕ ਆ।
ਹਾਂ,
ਇਹ ਬਾਈ ਫਿਰ ਕਿੰਨੇ ਦਾ ਦੇ ਦਈਏ ਮਾਨਤਾਨ ਵਿੱਚੋਂ?
ਇਹ ਚੌਵੀ ਹਜ਼ਾਰ ਦਾ ਦੇ ਦੇ। ਹਾਂ ਕਰ
ਜੇ ਕੋਈ ਕਵੇ ਯਾਰ ਮੈਂ ਲੈਣੀ ਆ ਬਾਈ, ਮੈਂ ਦੇ ਨਾਲ ਇਹ ਵੀ ਪਲ ਜੂਗਾ, ਘਰੇ ਤਿਆਰ ਹੋ ਜੂਗਾ ਯਾਰ, ਤੇ ਫਿਰ ਜੇ ਇਹ ਜੋੜਾ ਕਰ ਲਵੇ, ਪਰ ਜੋੜਾ ਬਣਦਾ ਕੱਟੇ ਤੇ ਕੱਟੀ ਦਾ ਸਹੀ।
ਕੱਟੇ ਤੇ ਕੱਟੀ ਦਾ, ਕੱਟੀ ਦਾ ਵੀ ਉਸੇ ਤਰ੍ਹਾਂ ਦਾ ਪਟਾ ਮੂੰਹ ਤੇ, ਕੱਟੇ ਦੇ ਵੀ ਉਸੇ ਤਰ੍ਹਾਂ ਦਾ, ਮਾਰਕਿੰਗ ਉਸੇ ਤਰ੍ਹਾਂ ਦੀ ਪੈ।
ਹਾਂ, ਇਹ ਆ ਵੀ ਜਦੋਂ ਮੰਨ ਇੱਕ ਗੱਲ ਹੈਗੀ ਆ, ਮੰਨ ਲਾ ਵੀ ਘਰੇ ਪੂਰਾ ਟੌਪ ਬਰੀਡ ਤਿਆਰ ਹੋ ਜੂਗੀ ਅਗਲੇ ਦੀ ਹਨਾ।
ਹਾਂਜੀ ਹਾਂਜੀ ਹਾਂਜੀ, ਇੱਕੋ ਜੀ ਮਾਰਕਿੰਗ ਆ ਦੋਹਾਂ ਦੇ।
ਉਹ ਕੱਟੇ ਦੀ ਕਿੰਨੀ ਉਮਰ ਆ ਬਾਈ?
ਕੱਟੀ।
ਕੱਟੀ ਦੀ ਕੱਟੀ ਮੰਨ ਲਓ ਸਾਲ ਦੀ ਹੈ, ਦਸ ਦਿਨ ਵੱਧ ਹੀ ਹੋਣਗੇ, ਘੱਟ ਨਹੀਂ ਹੋਣਗੇ।
ਹਾਂ ਠੀਕ ਆ ਬਾਈ। ਜਾ ਪੁੱਤ ਨੇੜੇ ਕਰਕੇ ਵਿਖਾਇਆ ਕੱਟਾ ਤੇ ਕੱਟੀ ਆ, ਕਿ ਸਿੰਗੀ ਸੁੰਗੀ ਵਿਖਾਇਆ ਇਹਨਾਂ ਦੀ।
ਨੇੜੇ ਕਰਕੇ ਹਾਂ।
ਆ ਲੈ ਮਿੱਤਰੋ, ਮੂੰਹ ਆ ਝੋਲੀ ਝਾਲੀ ਕੱਟੀ ਦੀ ਨਜ਼ਦੀਕ ਤੋਂ ਵਿਖਾ ਦੇ ਪੁੱਤ, ਕੱਟੀ ਦੀ ਝੋਲੀ ਵਿਖਾ ਦੇ। ਕੱਟੀ ਫਿਰ ਕਿੰਨੇ ਦੀ ਆਖਿਆ ਬਾਈ?
ਕੱਟੀ ਦੇ ਦਾਂਗੇ ਸਾਢੇ ਛੱਬੀ ਹਜ਼ਾਰ।
ਕੱਟੀ ਦੇ ਦਿਆਂਗੇ ਆਪਾਂ ਸਾਢੇ ਛੱਬੀ ਹਜ਼ਾਰ ਦੀ, ਕੱਟਾ ਦੇ ਦਿਆਂਗੇ ਚੌਵੀ ਹਜ਼ਾਰ ਦਾ।
ਹਾਂ, ਚੌਵੀ ਹਜ਼ਾਰ
ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਪੰਜਾਹ ਹਜ਼ਾਰ ਪੰਜ ਸੌ ਰੁਪਈਆ ਬਣਦਾ ਹਨਾ ਦੋਵਾਂ ਚੀਜ਼ਾਂ ਦਾ।
ਪੰਜ ਸੌ ਬਣ ਗਿਆ। ਹਾਂ ਹਾਂ,
ਤਾਂ ਵਿੱਚੋਂ ਫਿਰ ਕਰ ਦਈਏ ਮਾਨਤਾਨ, ਕਿੰਨਾ ਕਰ ਦਈਏ ਨਿਬੇੜ, ਕਿਉਂਕਿ ਤਿੰਨੇ ਹੀ ਦੇਣੀਆਂ ਮੱਝ ਦੇ ਨਾਲ, ਉਹ ਵੀ ਤਿਆਰ ਕਰੂਗਾ ਅਗਲਾ, ਮੈਨੂੰ ਪਤਾ ਜਾਊਗਾ ਯਾਰ।
ਮਾਨਤਾਨ ਕੋਈ ਹਾਂ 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 ਲਿਜਾਊਗਾ।
ਹਾਂ, ਕਿਉਂਕਿ ਬਾਈ
ਵੇਖੋ, ਤਿੰਨ ਹਜ਼ਾਰ ਰੁਪਏ ਤਾਂ ਉਹਨਾਂ ਚੋਂ ਮਾਨਤਾਨ ਕਰ ਦਿਆਂਗੇ ਦੋਵਾਂ ਚੋਂ, ਪੈਂਤੀ ਸੌ ਹੀ ਕਰ ਦਿਆਂਗੇ, ਪੰਜ ਸੌ ਹੋਰ ਛੋੜ ਦੇ ਦਿਆਂਗੇ।
ਦੋਵਾਂ ਚੋਂ ਤੇ ਮੱਝ ਚੋਂ ਠੀਕ ਆ ਬਾਈ, ਤੇ ਇਹਨਾਂ ਚੋਂ ਮੱਝ ਚੋਂ ਕੁੱਲ ਮਿਲਾ ਕੇ ਆਪਾਂ ਕਹੀਏ ਵੀ ਪੰਤਾਲੀ, ਸੌਰੀ ਪਚਾਨਵੇਂ ਬਣ ਗਿਆ।
ਠੀਕ ਹੈ, ਦੋ ਹਜ਼ਾਰ ਮੈਂ ਚੋਂ ਛੱਡ ਦਿਆਂਗੇ, ਸੰਤਾਲੀ ਹਜ਼ਾਰ ਦੇ ਉਹ ਦੋਨੇ ਦੇ ਦਿਆਂਗੇ, ਅਠਵੰਜਾ ਹਜ਼ਾਰ ਦੀ ਮੈਂ ਦੇ ਦਿਆਂਗੇ।
ਹਾਂ ਠੀਕ ਆ, ਬਸ ਠੀਕ ਆ, ਓਕੇ। ਲੈ ਵੀ ਮਿੱਤਰੋ, ਤੇ ਬਾਈ ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਤੇ ਕਰਨੀ ਆ ਬਾਈ ਤੁਸੀਂ ਗੱਲਬਾਤ।
ਠੀਕ ਹੈ, ਦੋ ਇਕਤਾਲੀ।
ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ।